ਮੋਦੀ ਸਰਕਾਰ ਨੇ ਬਦਲਿਆ ਸੰਵਿਧਾਨ, ਜੋ 1 ਜੁਲਾਈ 2024 ਨੂੰ ਹੋਵੇਗਾ ਲਾਗੂ। ਮੋਹਰ ਲੱਗ ਗਈ। ਤੇ ਅਸੀਂ ਛੋਟੇ ਛੋਟੇ ਹੁੰਦੇ ਸੀ, ਸੁਣਦੇ ਹੁੰਦੇ ਸੀ, ਹੁਣ ਤੱਕ, ਛੋਟੇ ਤੋਂ ਲੈ ਕੇ ਹੁਣ ਤੱਕ ਸੁਣਦੇ ਹੁੰਦੇ ਸੀ ਕਿ ਇੱਕ ਬੰਦਾ ਆਪਣਾ ਪੈਸਾ ਜਿਹੜਾ ਬੰਦੇ ਨੂੰ ਬਦਲ ਦਿੰਦਾ ਹੈ। ਪੈਸਾ ਜਿਹੜਾ ਬੰਦੇ ਨੂੰ ਬਦਲ ਦਿੰਦਾ, ਨਿਗਾਹ ਖਰਾਬ ਹੋ ਜਾਂਦੀ ਜਿਹਦੇ ਕੋਲ ਚਾਰ ਪੈਸੇ ਆ ਜਾਣ। ਪਰ ਸਾਡੀ ਜਿਹੜੀ ਜਨਰੇਸ਼ਨ ਆਉਣ ਵਾਲੀ ਪਨੀਰੀ ਪੀੜ੍ਹੀ, ਸਾਡੇ ਬੱਚੇ, ਉਹ ਇਹ ਕਿਹਾ ਕਰਨਗੇ ਕਿ ਇੱਕ ਬੰਦੇ ਨੇ ਪੈਸਾ ਵੀ ਬਦਲਤਾ ਸੀ ਤੇ ਇੱਕ ਬੰਦੇ ਨੇ ਦੇਸ਼ ਦਾ ਜਿਹੜਾ ਸੰਵਿਧਾਨ ਵੀ ਬਦਲਤਾ ਸੀ। ਉਹ ਅਟਲ ਸੱਚਾਈ ਹੋ ਗਈ। ਕਰੰਸੀ ਨੋਟ ਵੀ ਬਦਲੇ ਗਏ ਤੇ ਆ ਭਾਈ ਤੁਹਾਡਾ ਜਿਹੜਾ ਆਪਣਾ ਭਾਰਤ ਦਾ ਸੰਵਿਧਾਨ ਹੈ, ਇਹ ਵੀ ਬਦਲਿਆ ਗਿਆ। 1 ਜੁਲਾਈ ਨੂੰ ਲਾਗੂ ਹੋਣ ਜਾ ਰਿਹਾ ਹੈ। ਤਿੰਨ ਮੇਜਰ ਐਕਟ ਜਿਹਦੇ ਤੇ ਸਾਡੇ ਸਾਹ ਚੱਲਦੇ ਆ ਤੇ ਸਾਹ ਰੋਕ ਵੀ ਸਕਦਾ ਹੈ। ਜਿਹਦੇ ਤੇ ਸਾਡੇ ਸਾਹ ਚੱਲਦੇ ਆ ਮਨੁੱਖ ਦੇ, ਕਿ ਸਾਨੂੰ ਜੀ ਆਹ ਕੁਝ ਹੋ ਗਿਆ, ਉਹ ਤੇ ਸਾਡਾ ਬਚਾਅ ਕੀਤਾ ਜਾਵੇ, ਜਾਂ ਅਸੀਂ ਗਲਤ ਕਰਤਾ ਤਾਂ ਸਾਹ ਰੁਕ ਵੀ ਜਾਂਦੇ ਆ। ਇਹ ਹੈਗਾ ਜਿਹੜਾ Indian Penal Code, IPC, Indian Penal Code ਜਿਹੜਾ 1860 ਦੇ ਵਿੱਚ ਬਣਿਆ ਸੀ ਔਰ 45 ਦਿਨਾਂ ਬਾਅਦ ਜਿਹੜਾ ਹੈਗਾ ਉਹ ਲਾਗੂ ਹੋ ਗਿਆ 60 ਜੀ। ਉਹ ਬਦਲਿਆ ਗਿਆ। CrPC, ਉਹ ਸਾਡਾ ਕਾਨੂੰਨ ਬਦਲਿਆ ਗਿਆ। ਔਰ ਐਵੀਡੈਂਸ ਐਕਟ, ਜਿਹੜੇ 'ਚ ਅਸੀਂ ਗਵਾਹੀ ਦੇਣ ਜਾਂਦੇ ਆ, ਕਰਾਉਣੇ ਆ, ਆਪਾਂ ਗਵਾਹੀ ਦਿੰਨੇ ਆ ਜਾਂ ਸਾਡੇ ਵਕੀਲ ਸਾਹਿਬਾਨ ਗਵਾਹੀ ਕਰਾਉਂਦੇ ਆ, ਉਹ ਬਦਲਿਆ ਗਿਆ। ਤਿੰਨੇ ਮੇਜਰ ਐਕਟ ਬਦਲੇ ਗਏ। ਰਹਿ ਗਿਆ CPC, ਜਿਹੜਾ ਸਿਵਲ ਦਾ, ਉਹ 1972 ਦੇ ਵਿੱਚ ਉਹ 'ਚ ਅਮੈਂਡਮੈਂਟ ਕਰਤੀ ਸੀ। ਇਹ ਸਰਕਾਰ ਹੈ ਜਿਹੜੀ ਕੇਂਦਰ ਦੇ ਵਿੱਚ ਹੁਣ ਵੀ ਉਹ 'ਚ ਅਮੈਂਡਮੈਂਟ ਕਰੇਗੀ, ਜਿਹੜਾ ਸਾਡਾ ਸਿਵਲ ਹੈਗਾ। ਜਿਹੜਾ ਅਸੀਂ ਵਿਸਥਾਰਪੂਰਵਕ ਦੱਸਣਾ ਚਾਹੁੰਦੇ ਹਾਂ, ਜਿਹੜਾ ਫੌਜਦਾਰੀ ਜ਼ਾਬਤਾ ਸੰਘ ਸੀ, CrPC act, ਉਹਦਾ ਨਾਂ ਰੱਖਤਾ ਜੀ ਭਾਰਤੀਆ ਨਾਗਰਿਕ ਸੁਰੱਖਿਆ ਸੰਹਿਤਾ। IPC ਜਿਹੜਾ ਇੰਡੀਅਨ ਪੈਨਲ ਕੋਡ ਸੀ, ਉਹਦੀ ਜਗ੍ਹਾ ਨਵਾਂ ਕਾਨੂੰਨ ਆ ਗਿਆ ਭਾਰਤੀਆ ਨਿਆਂ ਸੰਹਿਤਾ 2023 ਤੇ 24 ਚ ਇਹ ਲਾਗੂ ਹੋਣ ਜਾ ਰਿਹਾ 1 ਜੁਲਾਈ 2024। ਅੱਜ ਤਰੀਕ ਹੋ ਗਈ 16 ਤੇ ਦਿਨ ਰਹਿ ਗਏ ਸਾਰੇ 14। ਤੇ ਤੀਜਾ ਹੈਗਾ ਜਿਹੜਾ ਸੀ ਇੰਡੀਅਨ ਐਵੀਡੈਂਸ ਐਕਟ, ਉਹਦਾ ਨਾਂ ਰੱਖਤਾ ਜੀ ਬਦਲ ਕੇ ਭਾਰਤੀਆ ਸਾਕਸ਼ਯ ਅਧਿਨਿਯਮ। ਇਹ ਤਿੰਨ ਬਹੁਤ ਵੱਡੇ ਕਾਨੂੰਨ ਹੈ ਜਿਹੜੇ ਕਿ ਮੇਜਰ ਐਕਟ ਹੈ, ਇਹ 1 ਜੁਲਾਈ ਨੂੰ ਲਾਗੂ ਹੋਣ ਜਾ ਰਹੇ ਆ ਤੇ ਮੋਦੀ ਸਰਕਾਰ ਨੇ ਜਿਹੜੇ ਬਦਲਤੇ। ਇਹਦੇ ਚ ਕੀ ਆ, ਵਕੀਲ ਸਾਹਿਬਾਨਾਂ ਨੂੰ ਸਾਡਿਆਂ ਨੂੰ ਸਟੱਡੀ ਕਰਨੀ ਪੈਣੀ ਹੈ। ਨਵੇਂ ਮੁੰਡੇ ਜਿਹੜੇ ਐਡਮਿਸ਼ਨਾਂ ਲੈਣਗੇ, ਉਹ ਨਵੀਂ ਇਸ ਤੇ ਇਹ ਕਾਨੂੰਨਾਂ ਤੇ ਸਟੱਡੀ ਕਰਨੀ ਪੈਣੀ ਹੈ ਤੇ ਜੱਜ ਸਾਹਿਬਾਨਾਂ ਨੂੰ ਵੀ ਇਸ ਵਾਸਤੇ ਫੇਰ ਟ੍ਰੇਨਿੰਗ ਲੈਣੀ ਪੈਣੀ ਹੈ। ਔਰ ਪੁਰਾਣੀਆਂ ਜੋ ਕਿਤਾਬਾਂ ਉਹ ਖਤਮ ਹੋ ਗਈਆਂ, ਜਿਵੇਂ ਆਪਣੇ ਨੋਟ ਹੋਏ ਸੀ, ਹਜ਼ਾਰ ਹਜ਼ਾਰ ਦੇ ਨੋਟ ਸੀ, 500 ਦਾ ਨੋਟ ਸੀ, ਤਾਂ ਜਿਵੇਂ ਨਵੇਂ ਆ ਗਏ, ਤਾਂ ਇਸ ਤਰ੍ਹਾਂ ਜਿਹੜਾ ਹੈਗਾ ਸਾਰਾ ਢਾਂਚਾ ਹੀ ਬਦਲਿਆ ਗਿਆ ਤੇ ਇਹਦੇ ਵਿੱਚ ਵੱਡੀ ਸੋਧ ਕੀਤੀ ਹੈ। ਆਬੂ ਧਾਬੀ ਦੇਸ਼ਾਂ ਵਾਂਗੂ ਸਜ਼ਾ ਹੋਇਆ ਕਰੇਗੀ। ਉਹ 'ਚ ਕੀ ਹੈ, ਇਹਨਾਂ ਨੇ ਕੀਤਾ ਕਿ ਜੋ ਅੰਗਰੇਜ਼ਾਂ ਵੇਲੇ ਕਾਨੂੰਨ ਸੀ ਬਣੇ, ਅੰਗਰੇਜ਼ਾਂ ਨੇ ਬਣਾਏ ਸੀ, ਉਹ 'ਚ ਬਹੁਤ ਸਜ਼ਾ ਘੱਟ ਸੀਗੀ ਤੇ ਹੁਣ ਇਹਦੇ ਵਿੱਚ ਕੀ ਹੈ, ਜੁਰਮਾਨੇ ਵੀ ਬਹੁਤ ਵੱਡੇ ਹੋ ਗਏ ਤੇ ਸਜ਼ਾਵਾਂ ਵੀ ਬਹੁਤ ਵੱਡੀਆਂ ਹੋ ਗਈਆਂ, ਫਾਂਸੀ ਤੱਕ ਦੀਆਂ ਸਜ਼ਾਵਾਂ ਨੇ। ਤੇ ਮੈਂ ਸਾਡੇ ਭਾਰਤ ਵਾਸੀਆਂ ਨੂੰ, ਜਿੱਥੋਂ ਤੱਕ ਮੇਰੀ ਵੀਡੀਓ ਜਾਂਦੀ ਹੈ, ਇਹੀ ਬੇਨਤੀ ਕਰਨਾ ਚਾਹੁੰਦਾ ਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਅੱਗੇ ਤੋਂ ਕੰਮ ਕਰਿਓ ਤੇ ਹੁੱਲੜਬਾਜ਼ੀਆਂ ਹੁਣ ਚੱਲਣੀਆਂ ਨਹੀਂ। ਤੇ ਜਿਹੜੇ ਆਮ ਬੰਦੇ ਤੁਰੇ ਫਿਰਦੇ ਸੀ, ਡਰਾਈਵਰੀ ਸਿੱਖ ਲਈ 2-2 ਮਹੀਨਿਆਂ ਦੇ ਵਿੱਚ, ਤੇ ਉਹ ਟਰੱਕ ਚਲਾਉਣ ਲੱਗ ਗਏ। ਤੇ ਆਮ ਸੜਕਾਂ ਤੇ ਵੇਖਦੇ ਹੁੰਦੇ ਸੀ, ਆਠੇ ਪਾਉਂਦੇ ਜਾਂਦੇ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਲੱਖਾਂ ਰੁਪਇਆਂ ਦੇ ਵਿੱਚ ਜੁਰਮਾਨਾ ਹੈ ਤੇ 10 ਸਾਲ ਦੀ ਸਜ਼ਾ ਹੈ। ਹੁਣ ਭਾਈ ਆਪਦਾ ਵੇਖ ਕੇ ਚੱਲਿਆ ਕਰੋ ਤੇ ਨਾਲ ਜਿਹੜਾ ਮਾਲਕ ਹੈ ਉਹਨੂੰ ਵੀ ਸਜ਼ਾ ਹੋਊਗੀ। ਹੁਣ ਜਿਵੇਂ IPC ਦੀ ਧਾਰਾ ਆਪਾਂ 323, 24, 25 ਆਪਾਂ ਪਿੰਡਾਂ ਦੇ ਵਿੱਚ ਆਮ ਕਹਿੰਦੇ ਹੁੰਦੇ ਸੀ, ਜਾਂ 302 ਲੱਗ ਗਈ, 307 ਲੱਗ ਗਈ, 376 ਲੱਗ ਗਈ, 107 51 ਦੀਆਂ ਜ਼ਮਾਨਤਾਂ ਹੋਣਗੀਆਂ, 125 CrPC ਦਾ ਖਰਚੇ ਦਾ ਕੇਸ ਪਾਇਆ ਜੀ। ਤਾਂ ਉਹ ਜਿਹੜੀਆਂ ਗੱਲਾਂ ਤੁਹਾਡੀਆਂ ਹੁਣ ਖਤਮ ਹੋ ਗਈਆਂ, ਹੁਣ ਨਵੇਂ ਸਿਰੋਂ ਸਟੱਡੀ ਕਰਨੀ ਪੈਣੀ ਹੈ। ਜਿਹੜੀ 324 ਤੇ 26 ਸੀ, ਉਹਦੀ ਥਾਂ ਤੇ IPC 118 ਲੱਗ ਗਈ। ਜਿੱਥੇ 125 ਸੀ ਹੱਡੀ ਟੁੱਟ ਜਾਂਦੀ ਸੀ, 170 ਲੱਗ ਗਈ ਤੇ ਉਹ IPC ਵੀ ਖਤਮ ਹੋ ਗਈ। ਇੰਡੀਅਨ ਪੈਨਲ ਕੋਡ ਆ ਜਿਹੜਾ, ਬੋਲਣਾ, ਕਹਿਣਾ, ਲਿਖਣਾ ਖਤਮ ਹੋ ਗਿਆ, ਉਹਦੇ ਤੇ ਲੱਗ ਗਿਆ ਭਾਰਤੀਆ ਨਿਆਂ ਸੰਹਿਤਾ।
BNS, ਜਿੱਥੇ ਆਪਾਂ IPC ਲਿਖਦੇ ਸੀ ਨਾ, ਉੱਥੇ BNS ਲਿਖਣਾ ਪਊਗਾ। ਤੇ 302 ਦੀ ਜਗ੍ਹਾ ਤੇ 103, 302 ਦੀ ਜਗ੍ਹਾ ਤੇ ਮਰਡਰ ਕੇਸ 'ਚ ਉਹਦੀ ਜਗ੍ਹਾ ਤੇ 103 BNS ਬਣ ਗਈ, 307 ਤੇ 109 ਬਣ ਗਈ, 375 ਜਿਹੜੀ ਪਰਿਭਾਸ਼ਾ ਸੀਗੀ ਬਲਾਤਕਾਰ ਦੀ ਡੈਫੀਨੇਸ਼ਨ ਦੱਸੀ ਗਈ ਸੀ, ਫਿਰ 376 ਲੱਗਦੀ ਸੀ। ਤਾਂ ਉਹਦੇ ਚ ਅੱਗੇ A B C D C, ਕੋਈ ਡਾਕਟਰ ਨਰਸ ਨਾਲ ਗਲਤ ਕੰਮ ਕਰਦਾ ਹੈ, ਕੋਈ ਹੋਟਲ ਵਾਲਾ ਗਲਤ ਕੰਮ ਕਰਦਾ, ਕੋਈ ਸਕੂਲ ਦਾ ਪ੍ਰਿੰਸੀਪਲ ਗਲਤ ਕੰਮ ਕਰਦਾ, ਕੋਈ ਬੱਸ ਚਾਲਕ ਗਲਤ ਕੰਮ ਕਰਦਾ, ਰੇਲ ਗੱਡੀ ਵਿੱਚ ਇਸਤਰੀ ਨਾਲ ਗਲਤ ਕੰਮ ਹੁੰਦਾ, ਤਾਂ ਉਹਦੀ ਅੱਗੇ ਜਿਹੜੇ ਸੀਗੇ ਪਾਰਟ ਸੀ 1, 2, 3, 4, 6, ਜਿਵੇਂ A B C, ਉਹਦੀ ਜਗ੍ਹਾ ਤੇ ਕੀ ਕਰਤੇ 3 63, 376 ਦੀ ਥਾਂ ਤੇ 64, 65, 66 ਤੇ 67। ਇੱਕ ਗੈਂਗ ਰੇਪ ਹੁੰਦਾ ਸੀ, ਜਿਵੇਂ 10 ਲੜਕੇ ਆ, ਲੜਕੀ ਨੂੰ ਘੇਰ ਲੈਂਦੇ ਸੀ ਤੇ ਉਹਦੇ ਨਾਲ ਬਲਾਤਕਾਰ ਕਰਕੇ ਮਾਰ ਕੇ ਸੁੱਟ ਦਿੰਦੇ ਸੀ। ਤੇ ਉਹਦੇ ਤੇ ਪਹਿਲਾਂ AD ਬਣੀ ਸੀ ਧਾਰਾ ਅਮੈਂਡਮੈਂਟ ਕਰਕੇ, ਹੁਣ ਉਹਦੀ ਥਾਂ ਤੇ ਧਾਰਾ 70 BNS ਲੱਗੀ, ਜਿਹਦੇ ਵਿੱਚ ਫਾਂਸੀ ਦੀ ਸਜ਼ਾ ਤੇ ਉਮਰ ਕੈਦ ਹੈ। ਤੇ ਜਿਹੜੇ ਹੁਣ ਸਕੂਲਾਂ 'ਚ ਪੜ੍ਹਦੇ ਆ ਨਾ, ਕਾਲਜਾਂ 'ਚ, ਆਪਦਾ ਬਚ ਕੇ ਰਹੋ। ਤੇ ਛੇੜਛਾੜ ਆ ਜਿਹੜੀ, ਉਹਦੇ 'ਚ ਬਹੁਤ ਜ਼ਿਆਦਾ ਸਜ਼ਾ ਜਿਹੜੀ ਹੈਗੀ ਹੈ ਕੀਤੀ ਗਈ ਹੈ, ਇਸ ਐਕਟ ਦੇ ਵਿੱਚ ਲਿਖੀ ਗਈ ਹੈ, ਜੋ ਜੁਰਮ ਕਰੇਗਾ ਉਹਨੂੰ ਹੋਵੇਗੀ ਵੀ। ਤੇ CrPC ਜਿਹੜੇ ਅਸੀਂ ਲੜਾਈਆਂ ਝਗੜੇ ਕਰਦੇ ਹੁੰਦੇ ਸੀ, SDM ਸਾਹਿਬ ਦੇ ਸਾਡੇ ਕਲੰਦਰੇ ਪੇਸ਼ ਕਰਦੇ ਸੀ ਜਾਂ ਪੁਲਿਸ ਮੁਲਾਜ਼ਮ ਸਾਡੇ ਜ਼ਮਾਨਤ ਭਰਾ ਕੇ ਇੱਥੇ ਪੇਸ਼ ਕਰਦੇ ਸੀਗੇ, 107, 151, ਉਹਦੀ ਜਗ੍ਹਾ ਲੱਗ ਗਈ ਜੀ 126 ਤੇ 170। ਇਹਦੇ ਵਿੱਚ ਵੀ ਕਾਫੀ ਜੁਰਮਾਨਾ ਤੇ ਸਖਤ ਸਜ਼ਾ ਦਿੱਤੀ ਗਈ ਹੈ। ਤੇ ਜਿਹੜੀਆਂ ਲੜਕੀਆਂ ਵਿਆਹੀਆਂ ਜਾਂਦੀਆਂ ਸੀ, ਉਹਨਾਂ ਨਾਲ ਕੁੱਟਮਾਰ ਹੁੰਦੀ ਸੀ, ਆਪਾਂ DV act ਦਾ ਕੇਸ ਪਾਉਂਦੇ ਸੀ, CrPC 125 ਦਾ ਪਾਉਂਦੇ ਸੀ, ਖਰਚੇ ਦਾ ਪਾਉਂਦੇ ਸੀ, ਤਾਂ ਉਸ ਟਾਈਮ ਦੇ ਵਿੱਚ ਜਿਹੜਾ ਹੈਗਾ ਖਰਚਾ ਜਿਹੜਾ ਸੀਗਾ ਬਹੁਤ ਘੱਟ ਲਿਖਿਆ ਗਿਆ। ਉਸ ਸਮੇਂ ਦੀ ਆਪਣੀ ਕਰੰਸੀ ਦੀ ਜਿਹੜੀ ਸੀ ਉਹਦੀ ਕੀਮਤ ਹੀ ਥੋੜੀ ਸੀਗੀ, ਕਿਉਂਕਿ ਜੋ ਧਰਤੀ ਚੋਂ ਜਾਂ ਖਣਿਜ ਪਦਾਰਥ ਨਿਕਲਦੇ ਆ, ਸੋਨਾ ਨਿਕਲਦਾ, ਤੇਲ ਨਿਕਲਦਾ, ਜਾਂ ਆਪਣੇ ਧਰਤੀ ਦੇ ਵਿੱਚ ਫਸਲ ਹੁੰਦੀ ਹੈ, ਉਹਦੇ ਹਿਸਾਬ ਨਾਲ ਆ ਜਿਹੜੀ ਸਾਡੀ ਕਰੰਸੀ ਹਰ ਸਾਲ ਜਿਹੜੀ ਚੇਂਜ ਹੁੰਦੀ ਜਾਂਦੀ ਹੈ, ਉਹਦੀ ਕੀਮਤ ਬਦਲਦੀ ਵੱਧਦੀ ਤੁਰੀ ਜਾਂਦੀ ਹੈ। ਤਾਂ ਉਹਦੇ 125 ਦੀ ਥਾਂ ਤੇ 144 ਜਿਹੜੀ ਹੈਗੀ ਹੈ ਧਾਰਾ ਨਵੀਂ ਹੈ ਲਾਤੀ, ਤੇ ਇਹਦੇ ਵਿੱਚ ਖਰਚਾ ਵੀ ਬਹੁਤ ਜ਼ਿਆਦਾ ਹੈ, ਉਹਦੇ ਪਤੀ ਨੂੰ ਜਿਹੜਾ ਦੇਣਾ ਪਵੇਗਾ।
ਤੇ ਐਵੀਡੈਂਸ ਐਕਟ ਜਿਹੜਾ ਗਵਾਹੀਆਂ ਕਰਾਉਣੇ ਆ, ਤੀਜਾ ਐਕਟ ਹੈ ਜਿਹੜਾ ਅਸੀਂ ਗਵਾਹੀਆਂ ਕਰਾਉਣੇ ਆ, ਉਹਦੇ ਵਿੱਚ ਵੀ ਬਹੁਤ ਵੱਡੀ ਅਮੈਂਡਮੈਂਟ ਹੋ ਗਈ ਔਰ ਸਾਰੀਆਂ ਧਾਰਾਵਾਂ ਜਿਹੜੀਆਂ ਉਹ ਬਦਲੀਆਂ ਗਈਆਂ। ਤੇ ਇਹਦੇ ਵਿੱਚ ਵੱਡੇ ਲੰਬੇ ਜਿਹੜੀਆਂ ਜੁਰਮਾਨੇ ਹੋਣਗੇ, ਵੱਡੇ ਜੁਰਮਾਨੇ ਹੋਣੇ ਆ ਤੇ ਲੰਬੇ ਜਿਹੜੇ ਕੇਸ ਆ ਜਿਹੜੇ ਇਸ ਕੇਸਾਂ ਦੇ ਵਿੱਚ ਲੰਬੀ ਜਿਹੜੀ ਸਜ਼ਾ ਹੋਣੀ ਹੈ। ਤੇ ਜਿਹੜੇ ਮੈਂ ਲੰਬੇ ਕਿਹਾ ਨਾ, ਲੰਬੇ ਲੰਬੇ ਜ਼ਿਆਦਾ ਲੰਬੇ ਕੇਸ ਨਹੀਂ ਚੱਲਦੇ। ਇਹਦੇ ਵਿੱਚ ਇਹ ਵੀ ਇੱਕ ਅਮੈਂਡਮੈਂਟ ਕਰਤੀ ਕਿ ਅੱਗੇ ਲੋਕ ਖੱਜਲ ਖੁਆਰ ਹੁੰਦੇ ਸੀ, 10-10 ਸਾਲ ਕੇਸ ਚੱਲੀ ਜਾਂਦੇ, ਨਿਆਂ ਨਹੀਂ ਮਿਲਦਾ ਸੀ, ਤੇ ਇਹਦੇ ਵਿੱਚ ਜਿਹੜਾ ਹੁਣ ਬਾਉਂਡ ਹੋ ਗਿਆ ਹੈ। ਸੋ ਇਹ ਜਿੰਨੀ ਜਾਣਕਾਰੀ ਮਿਲੀ ਸੀ, ਇਹ ਬੁੱਕ ਮੰਗਵਾਈ ਹੈ, ਜੋ ਇਹਨੂੰ ਪੜ੍ਹਾਂਗੇ, ਅੱਗੇ ਅੱਗੇ ਤੋਂ ਜਿਹੜੀਆਂ ਧਾਰਾਵਾਂ ਉਹਦੀ ਜਾਣਕਾਰੀ ਦਿੰਦੇ ਰਹਾਂਗੇ। ਸੋ ਜਿੰਨਾ ਕਿ ਇਹਦੇ ਚੋਂ ਅੱਜ ਕੱਲ੍ਹ ਮੰਗਵਾਈ ਹੈ, ਰਾਤ ਗਿਆਨ ਪੈਦਾ ਮਿਲਿਆ ਆਪਾਂ ਨੂੰ, ਓਨਾ ਕੁ ਜਿਹੜਾ ਹੈਗਾ ਸਾਡੀ ਪਬਲਿਕ ਨਾਲ ਸ਼ੇਅਰ ਕਰਤਾ। ਪਰ ਜੋ ਇਹ ਤਿੰਨ ਕਾਨੂੰਨ ਬਣੇ ਨਾ, ਤਾਂ ਇਹਦੇ ਵਿੱਚ ਸਖਤ ਸਜ਼ਾ ਹੈ। ਸੋ ਸਾਨੂੰ ਜਿਹੜੇ ਸਾਡੇ ਨੌਜਵਾਨ ਮੁੰਡੇ ਹੈ ਖਾਸ ਕਰਕੇ, ਤਾਂ ਫੂਕ ਫੂਕ ਕੇ ਜਿਹੜਾ ਸਾਨੂੰ ਪੈਰ ਹੈ ਧਰਨਾ ਪੈਣਾ। ਇਹ 1 ਜੁਲਾਈ 2024 ਨੂੰ ਜਿਹੜਾ ਇਹ ਕਾਨੂੰਨ ਹੈ ਪੂਰੇ ਭਾਰਤ ਦੇ ਵਿੱਚ ਲਾਗੂ ਹੋ ਜਾਣਾ ਹੈ। ਤੇ ਆਪਾਂ ਕਹਿੰਦੇ ਹੁੰਦੇ ਸੀ ਨਾ, ਸੀਰੀਆ ਦੇ ਵਿੱਚ, ਦੁਬਈ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ, ਫਲਾਨੇ ਮੁਸਲਿਮ ਕੰਟਰੀ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਕਾਨੂੰਨ ਸਖਤ ਹੈ, ਤੇ ਇੱਥੇ ਵੀ ਕਾਨੂੰਨ ਹੁਣ ਜਿਹੜੇ ਸਖਤ ਹੋ ਗਏ। ਇਹ ਆਉਣ ਵਾਲੇ 5-4 ਸਾਲਾਂ ਨੂੰ ਦੇਖ ਲਿਓ ਤੁਸੀਂ, ਸੜਕਾਂ ਵਿਹਲੀਆਂ ਹੋਇਆ ਕਰਨਗੀਆਂ, ਟਰੱਕ ਗੱਡੀਆਂ ਲੈਣੀਆਂ ਨਹੀਂ ਕਿਸੇ ਨੇ। ਤੇ ਜਿਹੜੀਆਂ ਆਮ ਅਸੀਂ ਆਹ ਗੱਡੀਆਂ ਲਈ ਫਿਰਦੇ ਆ ਨਾ ਜੀ, ਤੇ ਇਹ ਵੀ ਅਸੀਂ ਵਿਹਲੇ ਹੋ ਜਾਵਾਂਗੇ ਵੀ ਯਾਰ ਛੱਡ, ਆਪਾਂ ਨਹੀਂ ਚਲਾਉਂਦੇ। ਤੇ ਆਹ ਕੁਛ ਜਿਹੜਾ ਹੈਗਾ ਸਖਤੀ ਨਾਲ ਜਿਹੜਾ ਨਜਿੱਠਿਆ ਜਾਵੇਗਾ। ਇਹ ਕਾਨੂੰਨ ਬਹੁਤ ਵਧੀਆ ਹੈ, ਅਸੀਂ ਇਹਦੀ ਤਾਈਦ ਕਰਦੇ ਹਾਂ। ਜਿਨ੍ਹਾਂ ਦੇ ਨੌਜਵਾਨ ਮੁੰਡੇ ਸੜਕ ਹਾਦਸਿਆਂ 'ਚ ਦੀ ਮੌਤ ਹੋ ਗਈ, ਉਹਨਾਂ ਨੂੰ ਨਿਆਂ ਨਹੀਂ ਮਿਲਿਆ, ਜਾਂ ਲੇਡੀਜ਼ 125 ਖਰਚੇ ਦੇ ਵਿੱਚ ਆ, ਉਹਨਾਂ ਨੂੰ ਨਿਆਂ ਨਹੀਂ ਮਿਲਿਆ, ਜਾਂ 376 ਦੇ ਵਿੱਚ ਨਿਆਂ ਨਹੀਂ ਮਿਲਿਆ, ਮਾਰੀ ਸੋਟੀ ਕਿਸੇ ਦੀ ਲੱਤ ਤੋੜਤੀ, ਉਹ 'ਚ ਨਿਆਂ ਨਹੀਂ ਮਿਲਿਆ, 751 ਦੇ ਵਿੱਚ ਨਿਆਂ ਨਹੀਂ ਮਿਲਿਆ, ਪੁਲਿਸ ਆ ਜਿਹੜੀ ਫੜ ਕੇ ਛੱਡ ਦਿੰਦੀ ਸੀ, 323, 25 ਦੇ ਵਿੱਚ ਇਹ 'ਚ ਨਿਆਂ ਨਹੀਂ ਮਿਲਿਆ, 376 'ਚ ਨਿਆਂ ਨਹੀਂ ਮਿਲਿਆ। ਤਾਂ ਹੁਣ ਜਿਹੜਾ ਬਹੁਤ ਵੱਡਾ ਫੇਰ ਬਦਲ ਹੋ ਗਿਆ ਤੇ ਬਹੁਤ ਵੱਡੀ ਹੈ ਜਿਹੜੀ ਤਬਦੀਲੀ ਕੀਤੀ ਗਈ ਹੈ, ਇਹਦੇ ਵਿੱਚ ਬਹੁਤ ਵੱਡੇ ਜੁਰਮਾਨੇ ਹੈ। ਸੋ ਬਚ ਕੇ ਚੱਲਣ ਦੀ ਲੋੜ ਹੈ। ਇਹ ਹੈ ਗੱਲ ਸੰਵਿਧਾਨ ਦੀ। ਪੂਰੇ ਭਾਰਤ ਵਿੱਚ ਜਿੰਨੇ ਮੇਰੇ ਵੀਰ, ਭੈਣ, ਭਰਾ, ਬਜ਼ੁਰਗ ਇਸ ਵੀਡੀਓ ਨੂੰ ਸੁਣਦੇ ਆ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਹੜਾ ਸੰਵਿਧਾਨ ਆ ਸਾਡਾ ਉਹ ਬਦਲਿਆ ਗਿਆ, 1 ਜੁਲਾਈ 2024 ਨੂੰ ਹੋਵੇਗਾ ਲਾਗੂ। ਧੰਨਵਾਦ।